ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਏ ਜੀ, ਦੋਨੇ ਗੱਬਣਾ ਸੋਹਣੀਆਂ ਜਰਸੀਆਂ ਜਾਤ ਬਰੀਡ ਵਾਲੀਆਂ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
8727809154।
ਠੀਕ ਹੈ ਵੀਰੇ, ਦੋ ਨਗ ਹੈ ਜੀ ਅੱਜ?
ਦੋ ਦੋ ਆ ਜੀ।
ਇਧਰੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਦੂਜਾ ਗਾ ਇਹ।
ਠੀਕ ਹੈ ਜੀ।
8 ਮਹੀਨਿਆਂ ਚੋਂ ਹਜੇ ਇਹਦੇ 10 ਦਿਨ ਪੂਰੇ ਹੋਣ ਚ ਪਏ ਆ, ਦੁੱਧੋਂ ਛੱਡਤੀ।
ਸਾਢੇ ਕੁ ਸੱਤਾਂ ਦੇ ਮੰਨ ਕੇ ਆ ਜੀ।
ਹਾਂ, 10 ਦਿਨ 10 ਦਿਨ ਰਹਿ ਗਏ।
7:45 ਦੀ।
ਅੱਜ 10 ਤਰੀਕ ਨੂੰ 8 ਮਹੀਨੇ ਪੂਰੇ ਹੋ ਜਾਣੇ ਆ।
ਅੱਛਾ, 8 10 ਤਰੀਕ ਨੂੰ।
8 ਮਹੀਨੇ ਪੂਰੇ ਹੋ ਜਾਣੇ ਆ।
ਠੀਕ ਹੈ ਵੀਰੇ।
10 ਨੂੰ 8ਵਾਂ ਸ਼ੁਰੂ ਹੋ ਗਿਆ ਸੀ ਜਣੀ।
ਠੀਕ ਹੈ ਵੀਰੇ, ਤੇ ਥਣਾਂ ਦੀ ਡਨ ਆ ਜੀ?
ਜਮਾ ਡਰਨਾ ਆਪਾਂ ਉਹ ਦੂਜਾ ਧਾਰਾਂ ਵੱਜਦੀਆਂ ਹੁਣ ਦੁੱਧ ਉਹਨਾਂ ਨੇ ਦੁੱਧ ਉਹਨਾਂ ਨੇ ਹੁਣੇ ਛੱਡੀ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ।
5-7 ਦਿਨ ਹੀ ਹੋਏ ਆ ਜੀ।
ਬਾਕੀ ਥਣ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਨੇ ਆ। ਸੋਹਣੇ ਸਾਈਜ਼ ਦਾ ਥਣ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ।
ਕੋਈ ਗਰਮ ਨਹੀਂ।
ਓਕੇ ਜੀ, ਛੱਡੀ ਆ ਜੇ ਦੁੱਧੋਂ ਹਨਾ?
ਹੁਣ ਹੋ ਗਏ ਵਾਹਵਾ ਦਿਨ। ਇਹਦਾ ਬਾਹਲਾ ਲੇਵਾ ਜੀ ਛੱਡੀ ਹੋਏ ਤਾਂ ਹੋ ਗਏ 10 ਦਿਨ, 10 ਦਿਨ ਹੋ ਗਏ।
ਠੀਕ ਆ। ਠੀਕ ਹੈ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼, ਇੱਧਰਲੇ ਪਾਸੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ। ਆ ਵੈਸੇ ਹੀ ਆ ਥਣ ਤੇ ਬਹੁਤ ਹੈਗੇ ਜਿਹੜੇ ਮੈਂ ਜੀ ਕਰਨ।
ਨਹੀਂ, ਇਹ ਤਾਂ ਸੁੱਕੇ ਆ ਤਾਂ ਕੋਈ ਯਾਰ ਲੈ ਜਾਂਦੇ ਨੇ।
ਠੀਕ ਹੈ ਵੀਰੇ।
ਇਹ ਤਾਂ ਊਂ ਆ ਸੁੱਕ ਕਿਸੇ।
ਠੀਕ ਹੈ ਵੀਰੇ, ਕਿੰਨਾ ਕੁ ਪਾਜੂ ਕਰਮ ਵਾਲੀ ਦੁੱਧ?
ਦੁੱਧ ਇਹ ਹੁਣ ਇਹ ਨਾ ਦੁੱਧ ਪਾਊਗੀ 18।
ਠੀਕ ਹੈ ਜੀ।
ਜਿਹੜੇ ਹਿਸਾਬ ਨਾਲ ਦੁੱਧ ਸੂਊਗੀ, 18 ਦੁੱਧ ਪਾਊਗੀ।
ਬਾਕੀ ਵੀਰੇ ਹੁਣ ਸਾਂਭਣ ਦਾ ਸਮਾਂ ਜਿੰਨੀ ਜਿਹਨੇ ਸਾਂਭ ਲਈ।
ਸਾਂਭਣ ਦਾ ਸਮਾਂ ਗਾ, ਪੂਰੇ ਥਣ ਲੇਵੇ ਵਾਲੀ ਗਾਂ ਇਹ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਵਜਨ ਵਜੂਦ ਵੀ ਚੰਗਾ। ਤੇ ਬਾਕੀ ਬਾਈ ਦੱਸਦਾ ਕਿ 10 ਤਰੀਕ ਨੂੰ ਇਹਨੂੰ 8 ਮਹੀਨੇ ਪੂਰੇ ਹੋ ਕੇ ਤੇ 9ਵਾਂ ਚੱਲ ਪੈਣਾ ਜੀ।
ਨੌਵਾਂ ਚੱਲ ਪੈਣਾ।
ਬਾਕੀ ਹੁਣ ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਲੈ ਸਕਦੇ ਆ ਜੀ। ਥਣਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ ਗਾਰੰਟੀ ਆ। ਪਿਛਲੇ ਮਾਲਕਾਂ ਦੀ ਵੀ ਸੇਵਾ ਫੁੱਲ ਸੀ, ਕਿਉਂਕਿ ਤੁਹਾਨੂੰ ਵਜਨ ਵਜੂਦ ਹੀ ਵਹਿੜ ਦਾ ਦੱਸਦਾ ਹੋਊਗਾ।
ਬੜੀ ਚੰਗੀ ਵਹਿੜ ਆ।
ਦੁੱਧ ਬਾਈ ਦੱਸਦਾ ਕਿ 18 ਕਿਲੋ ਪਾਜੂ। ਜਿਹੜੇ ਹਿਸਾਬ ਨਾਲ weight ਵਜਨ ਆ ਵੀਰੇ, ਹੱਕ ਵੀ ਆ ਪਾਉਣ ਦਾ। ਜੇ ਇੰਨੀ ਥਾਂ ਤਿਆਰੇ ਮੰਨ ਲਓ ਵਜਨ ਵਾਲੀ ਨੇ ਤੇ ਬਰੀਡ ਵਾਲੀ ਨੇ ਨਾ ਪਾਇਆ ਤੇ ਫਿਰ ਪਾਉਣਾ ਵੀ ਕੀ ਨੇ।
ਹਾਂ,
ਇਹਦਾ ਵੀਰੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ।
ਜਾਇਜ਼ ਜੀ ਡਿਮਾਂਡ ਇਹਦਾ ਆਪਾਂ 40 ਦੀ ਦੇ ਦੇਣੀ।
ਆਫਰ ਹੀ ਆ।
ਜਮਾ ਫਿਰ 40 60,000 65 ਦੀ ਵਹਿੜ ਆ।
65,000 ਦੀ ਸਹੀ ਗੱਲ ਹੈ, ਜਿੱਦੇ ਤਿਆਰ ਹੋ ਗਈ।
ਵਹਿੜ ਆ ਹੁਣ ਜਿਹੜਾ ਇਹਨੇ ਸਾਂਭ ਗਿਆ ਤਾਂ ਬਸ ਨਜ਼ਾਰੇ ਲੈ ਲੂ।
ਜਿਹੜਾ ਸਾਂਭ ਗਿਆ, ਇੱਕ ਮਹੀਨਾ ਸਾਂਭਣਾ ਤੇ 25,000 ਬਣ ਜਾਣਾ।
ਚੀਜ਼ ਹੈ ਇੱਕ। ਬਣ ਜਾਣਾ ਇੱਕ ਸੀ ਚੀਜ਼ ਹੈ ਇੱਕ।
ਤੋਰ ਕੇ ਦਿਖਾ ਦਿਓ ਵੀਰੇ।
ਰਾਜੀ ਥਣ ਥੁਣ ਹੋਰ।
ਜਮਾ ਜਾਇਜ਼ ਡਿਮਾਂਡ ਆ ਜੀ। ਮੇਰੇ ਹਿਸਾਬ ਨਾਲ ਤਾਂ ਆਹ ਭਾਅ 'ਚ ਤੁਹਾਨੂੰ ਨਹੀਂ ਨਗ ਮਿਲਣਾ। 40,000 ਰੁਪਿਆ ਡਿਮਾਂਡ ਆ, 40,000 ਚ 30-35 ਹਜ਼ਾਰ ਤਾਂ ਵੱਛੀ ਆਉਂਦੀ ਆ ਤੇ ਗੱਬਣ ਵੈੜ ਮਿਲਣੀ ਹੈ ਤੇ ਹੋ ਸਕਦਾ ਕਰਮ ਵਾਲੀ ਵੱਛੀ ਦੇ ਜੇ ਜੀ, ਉਹ ਚਲੋ ਅਗਲੇ ਦੀ ਕਿਸਮਤ।
ਵੱਛੀ ਆਉਂਦੀ ਆ, ਬਾਕੀ ਗੂੰਦ ਚੀਪੇ ਚ ਨਹੀਂ, ਹੁਣ ਧਾਰਾਂ ਵੱਜਦੀਆਂ ਜਮਾ ਓਕੇ ਹੁੰਦੀ ਆ ਚੀਜ਼, ਇਹ ਨਹੀਂ ਵੀ ਭੁਲੇਖਾ ਰਹੀ।
ਸਹੀ ਗੱਲ ਆ ਜੀ, ਇਹ ਨਹੀਂ ਸਹੀ ਗੱਲ ਆ, ਭੁਲੇਖਾ ਰਹਿ ਜੂਗਾ।
ਹਾਂ,
40,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਨ ਹੋ ਜੂਗਾ, ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ 2 ਨੰਬਰ ਨਾਲ ਅੱਗੇ ਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਵੀ ਦੂਜਾ ਵਾ।
ਠੀਕ ਹੈ ਜੀ। ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹਦੇ ਆਪਣਾ ਅੱਜ ਤਰੀਕ ਕਿੰਨੀ ਹੋ ਗਈ?
ਅੱਜ ਤਰੀਕ 23 ਜੀ।
23 ਤਰੀਕ। ਇਹ ਮੈਂ ਕਹਿੰਦਾ 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ।
ਇਹਦੇ ਪੂਰੇ ਹੁੰਦੇ ਆ, ਜਾਣੀ ਪਏ ਆ ਹਜੇ 17-18 ਦਿਨ।
ਹਾਂ, ਜਾਣੀ ਉਹਨਾਂ ਨੇ ਤਾਂ ਕਿਹਾ ਵੀ 12 ਦਿਨ ਪਏ ਆ, ਵੀ ਜਾਣੀ ਮੈਂ ਆਪਦਾ ਹਿਸਾਬ ਲਾ ਕੇ ਮੈਂ ਵੱਧ ਹੀ ਦੱਸ ਦਿੰਦਾ, ਜਾਣੀ ਸੂਪੇ ਹਫ਼ਤੇ ਨੂੰ ਸੂਪੇ, ਵੀ ਜਾਣੀ 12-13 ਦਿਨ ਲਊਗੀ,
ਠੀਕ ਆ, ਠੀਕ ਆ ਜੀ, ਠੀਕ ਆ ਜੀ, ਠੀਕ ਹੈ ਵੀਰੇ। ਬਾਕੀ ਥਣ ਤੁਸੀਂ ਇਹਦਾ ਵੀ ਦੇਖ ਸਕਦੇ ਹੋ, ਸੋਹਣੇ ਸਾਈਜ਼ ਦਾ, ਕੱਲਾ ਕੱਲਾ ਨਿਖੜਵਾ ਲੱਗਿਆ ਵਾ।
ਕੋਈ ਗਰਮ ਨਹੀਂ ਹੁੰਦੀ, ਠੰਡੀ ਆ ਹੁਣ ਲੈ, ਜਿਵੇਂ ਮਰਜ਼ੀ ਬੈਠਾ ਰਹੇ।
ਠੀਕ ਹੈ ਵੀਰੇ। ਲਓ ਜੀ, ਕੱਲੀ ਕੱਚੀ ਕੱਚੀ ਆ, ਅੱਜ ਮਿਲ ਵੀ ਵੀਰੇ ਭਾਚ ਜਾਣੀ ਹੈ, ਥਣਾਂ ਦੀ ਗਾਰੰਟੀ ਹੋਊਗੀ।
ਹਾਂ, ਉਹੀ 10-12 ਦਿਨ ਨਹੀਂ ਲੈਣੇ ਨੇ, ਧਾਰਾਂ ਵੱਜਦੀਆਂ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਤੋਰਦੀ ਇਹਨੂੰ। ਰੰਗ ਪ੍ਰਿੰਟ ਦੀ ਚੰਗੀ ਆ, ਡੇਟ ਮੁਤਾਬਕ ਤਾਂ ਸਮਾਂ ਬਾਈ ਦੱਸਦਾ ਕਿ ਜ਼ਿਆਦਾ ਪਿਆ, ਤੇ ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਕਿਉਂਕਿ ਗਰਮੀ ਦਾ ਸੀਜ਼ਨ ਆ, ਘੱਟ ਵੀ ਸਕਦੇ ਆ ਦਿਨ, ਵੱਧ ਵੀ ਸਕਦੇ ਹੁੰਦੇ ਆ।
ਜਾਣੀ ਉਹਨਾਂ ਨੇ ਯਾਰ ਆਪਾਂ ਨੂੰ 12-13 ਦਿਨ ਦੱਸਿਆ, ਉਹਨਾਂ ਨੇ ਪੁੱਛ ਕੇ ਆਇਆ 12-13 ਦਿਨ ਕਹਿੰਦੇ ਰਹਿੰਦੇ ਦਿਨ ਪੂਰੇ ਹੋਣ।
ਠੀਕ ਹੈ ਵੀਰੇ। ਕਿੰਨਾ ਕੁ ਬਾਜੂ ਕਰਮ ਵਾਲੀ?
15 14 15 16 ਇੱਥੇ ਤਾਂ ਯਾਰ ਇਹਨੂੰ ਦੇਣਾ ਚਾਹੀਦਾ ਹਨਾ।
ਹੱਕ ਦੇ ਅੰਦਰ ਜੀ।
ਇਹਦਾ ਹੁਣ ਇਹਦਾ ਉੱਪਰ ਆ ਜਾ ਕਰਿਆ ਵਾ ਇਹਨੇ, ਪੱਠੇ ਘੱਟ ਖਾਦੇ ਆਪਣੇ ਆ ਕੇ ਖਾਦੇ ਹੈਗੇ, ਜਾਣੀ ਉੱਪਰ ਆ ਜਾ ਕਰਿਆ ਪੂਰਾ ਰੱਜੀ ਨਹੀਂ।
ਠੀਕ ਹੈ, ਠੀਕ ਹੈ ਵੀਰੇ, ਠੀਕ ਆ। ਆਹ ਤੇਰੇ ਮੈਨੂੰ ਲੱਗਦਾ ਮੈਟ ਕਾਰਨ ਹੁੰਦੇ ਆ, ਇਹ ਗਰਮ ਮੈਟ ਹੁੰਦਾ ਹੋਊਗਾ।
ਹਾਂ, ਗਰਮ ਮੈਟ ਨਾ ਹੋ ਜਾਂਦਾ।
ਹਾਂ, ਉਹ ਮਾੜਾ ਜਿਹਾ ਫੈਂਸੀਆਂ ਜਿਹੀਆਂ ਨਹੀਂ ਹੋ ਜਾਂਦੀਆਂ ਹੁੰਦੇ ਥਣਾਂ ਤੇ, ਵੈਸੇ ਹੀ ਆ ਉਹ।
ਇਹ ਵੀ ਕੋਈ ਇਹਦਾ ਨਹੀਂ, ਇਹਦਾ ਨਹੀਂ ਤਾਂ ਉਹੀ ਹੈ ਲੈ, ਸੁੱਕੇ ਵੇ ਆ ਦੇ।
ਇਹ ਗਰਮ ਮੈਟ ਦੇ ਕਾਰਨ ਵੀ ਕਈ ਵਾਰ ਹੋ ਜਾਂਦਾ ਹੈਗਾ।
ਹਾਂ, ਹੋ ਜਾਂਦਾ ਹੁੰਦਾ ਲੈ, ਇਸ ਥਾਂ ਤੇ ਯਾਰ ਸੁੱਕੇ ਵੇ ਲੈ ਬੈਠੀ ਹੋਊਗੀ ਬਸ, ਸੁੱਕੇ ਆ ਇਹ, ਇਹਦਾ ਕੋਈ ਨਾ ਨਾ ਨਾ।
ਹਾਂ, ਇਧਰਲੇ ਪਾਸੇ ਬੈਠੀ ਹੋਊਗੀ ਨਾ ਇਹ। ਹਾਂ, ਤੋਰ ਤੋਰ ਕੇ ਦਿਖਾ। ਇਹਦਾ ਤਾਂ ਵੈਸੇ ਕੋਈ ਵੱਟਾ ਨਹੀਂ ਹੁੰਦਾ ਗਾ। ਇੱਕ ਜਿਹੜੇ ਦੂਜੇ ਹੁੰਦੇ ਆ ਉਹ ਖਰਾਬ ਕਰਦੇ ਆ, ਇਹ ਤਾਂ ਵੈਸੇ ਹੀ ਇਹ ਗਰਮ ਮੈਟ ਨਾਲ ਹੋ ਜਾਂਦੇ ਕਈ ਵਾਰ।
ਹਾਂ,
ਬਾਕੀ ਤਿਆਰੀ ਸੋਹਣੀ ਕਰੂਗੀ। ਅੱਜ ਇਹਦਾ ਕੱਚੀ ਕੱਚੀ ਦਾ ਛੋਟਾ ਜਿਹਾ ਭਾਅ ਫਿਰ
ਕੱਚੀ ਕੱਚੀ ਦਾ ਛੋਟਾ ਜਿਹਾ ਭਾ 45,000 ਦੀ ਦੇ ਦੇਣੀ।
ਲਓ, ਮੇਲਾ ਹੀ ਆ
ਹਮੇ ਲੈ ਦੇ ਬੱਚੀ ਕਹੇ ਦਾ ਰੰਗ ਕੀ ਚੀਜ਼ ਆ, ਬਰੀਡ ਬਰੀਡ ਦਿਖਾ।
ਇਹ। ਇੱਕ ਤਾਂ ਵੀਰੇ ਹਾੜੀ ਦਾ ਸੀਜ਼ਨ ਆ, ਇਹੀ ਕਿਤੇ ਤੇਜ਼ੀ ਚ ਹੁੰਦੀ ਤੇ 60,000 ਰੁਪਇਆ ਮਿਲਣਾ।
ਹਾਂ, 60,000 ਦੀ ਬਹਿੜੀ 55-60 ਦੀ ਆ, ਪਰ ਆਪਾਂ ਅੱਜ ਦੇਖ ਲੈ ਕੀ ਹੋਣਾ ਮੁੱਲ।
ਹਾਂ, ਜੋੜਾ ਲੈ ਜੇ ਸੱਜਣ ਕੋਈ
ਜੋੜਾ ਲੈ ਜੇ 2000 ਹੋਰ ਮਾਣ ਕਰ ਦਿਆਂਗੇ ਦੋਨਾਂ ਚੋਂ, ਦੋਨਾਂ ਚੋਂ ਕਰ ਦਿਆਂਗੇ, ਜੋੜਾ ਲੈ ਜੇ।
2000 ਹੋਰ ਹੋ ਜੂਗਾ। ਠੀਕ ਹੈ ਵੀਰੇ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋਊਗਾ ਜੀ। ਚੰਗੀਆਂ ਵਹਿੜਾਂ ਦੋਨੇ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਚੱਲਦਾ ਰਹੇਗਾ। ਧੰਨਵਾਦ।